ਨਾ ਤਾਂ ਇੱਥੇ ਕੋਈ ਬਾਥਰੂਮ, ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ। ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ, ਐਸਡੀਐਮ ਸਾਹਿਬ ਵੀ ਸਾਡੇ ਮਾਲਕ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ। ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ। ਲੋਕ ਅੱਜ ਇਹਨਾਂ ਤੋਂ ਨਾਰਾਜ਼ ਨੇ, aam aadmi party ਤੋਂ ਖਾਸ ਕਰਕੇ ਲੋਕ ਦੁਖੀ ਨੇ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ, ਨਾਗ ਇੱਥੇ ਸੱਪ ਫਿਰਦੇ ਨੇ ਅੰਦਰ। ਦੇਖੋ ਹਾਲਾਤ ਕਿਹੋ ਜਿਹੇ ਨੇ ਸਾਡੀ ਤਹਿਸੀਲ ਦੇ।
ਨਾ ਇੱਥੇ ਬਾਥਰੂਮ ਪ੍ਰਬੰਧ ਆ, ਨਾ ਇੱਥੇ ਲਾਈਟ, ਕੋਈ ਪ੍ਰਬੰਧ ਨਹੀਂ, ਨਾ ਪਾਣੀ ਦਾ ਪ੍ਰਬੰਧ ਆ ਇੱਥੇ। ਇੰਨੇ ਹਾਲਾਤ ਮੰਦੇ ਨੇ, ਦੱਸੋ ਜਨਾਨੀ ਕਿੱਧਰ ਜਾਣ ਕਿੱਥੇ।
ਤਹਿਸੀਲ ਦੇ ਵਿੱਚ ਜਿਹੜੀ ਸਮਰਾਲਾ ਹਲਕੇ ਦੀ ਤਹਿਸੀਲ ਆ, ਤੇ ਇੱਥੇ ਹਾਲਾਤ ਇੰਨੇ ਮਾੜੇ ਨੇ, ਨਾ ਤਾਂ ਇੱਥੇ ਕੋਈ ਬਾਥਰੂਮ ਆ। ਦੇਖੋ ਕਿੰਨੀਆਂ ਲੇਡੀਜ਼ ਆਉਂਦੀਆਂ ਨੇ ਕਾਗਜ਼ ਭਰਾਉਣ, ਪਤਾ ਨਹੀਂ ਕਿੱਥੇ ਜਾਂਦੇ ਨੇ, ਕੀ ਕਿਵੇਂ ਤੰਗ ਹੁੰਦੇ ਆ ਲੋਕ। ਨਾ ਤਾਂ ਇੱਥੇ ਕੋਈ ਬਾਥਰੂਮ, ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ। ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ, ਐਸਡੀਐਮ ਸਾਹਿਬ ਵੀ ਸਾਡੇ ਮਾਲਕ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ। ਤੁਹਾਡੀ ਡਿਊਟੀ ਬਣਦੀ ਆ, ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ, ਜਿਹੜੇ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਸਾਹਿਬ ਬਣਾਉਂਦੇ ਨੇ, ਪੰਚ ਸਰਪੰਚ ਬਣਾਉਂਦੇ ਨੇ, ਤੁਹਾਨੂੰ ਪੰਚਾਇਤਾਂ ਬਣਦੀਆਂ ਨੇ, ਸਰਕਾਰਾਂ ਬਣਦੀਆਂ ਨੇ, ਤੇ ਤੁਹਾਡਾ ਕੋਈ ਫਰਜ਼ ਨਹੀਂ ਬਣਦਾ। ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ। ਲੋਕ ਅੱਜ ਇਹਨਾਂ ਤੋਂ ਨਾਰਾਜ਼ ਨੇ, aam aadmi party ਤੋਂ ਖਾਸ ਕਰਕੇ ਲੋਕ ਦੁਖੀ ਨੇ। ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ, ਨਾਗ ਇੱਥੇ ਸੱਪ ਫਿਰਦੇ ਨੇ ਅੰਦਰ। ਦੇਖੋ ਹਾਲਾਤ ਕਿਹੋ ਜਿਹੇ ਨੇ ਸਾਡੀ ਤਹਿਸੀਲ ਦੇ, ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ। ਸੋ ਇਸ ਕਰਕੇ ਸਾਡੀ ਬੇਨਤੀ ਆ, ਅਪੀਲ ਆ, ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਾਂਗਾ, ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਹਾਲਾਤ ਦੇਖੋ ਲੋਕਾਂ ਦੇ। ਅੱਜ ਇਲੈਕਸ਼ਨ ਦਾ ਟਾਈਮ ਆ, ਸਰਪੰਚ ਪੰਚ ਦੇ ਲੋਕ ਇੱਥੇ ਹਜ਼ਾਰਾਂ ਲੋਕ ਇੱਕ ਦਿਨ 'ਚ ਪਤਾ ਨਹੀਂ ਕਿੱਥੇ 50 500-500 ਮੀਟਰ ਤੇ ਜਾ ਕੇ ਲੋਕ ਦੁਕਾਨਾਂ ਤੇ ਪਾਣੀ ਪੀਂਦੇ ਆ, ਤਾਂ ਸਰਕਾਰ ਦੀ ਡਿਊਟੀ ਨਹੀਂ ਬਣਦੀ।
ਨਾ ਇੱਥੇ ਬਾਥਰੂਮ ਪ੍ਰਬੰਧ ਆ, ਨਾ ਇੱਥੇ ਲਾਈਟ, ਕੋਈ ਪ੍ਰਬੰਧ ਨਹੀਂ, ਨਾ ਪਾਣੀ ਦਾ ਪ੍ਰਬੰਧ ਆ ਇੱਥੇ। ਇੰਨੇ ਹਾਲਾਤ ਮੰਦੇ ਨੇ, ਦੱਸੋ ਜਨਾਨੀ ਕਿੱਧਰ ਜਾਣ ਕਿੱਥੇ। ਹਜ਼ਾਰਾਂ ਜਨਾਨੀਆਂ ਇੱਧਰ ਵੋਟਾਂ, ਮਤਲਬ ਵੋਟਾਂ ਵਾਸਤੇ, ਸਰਪੰਚੀ ਵਾਸਤੇ ਭਰਨ ਵਾਸਤੇ ਆ ਰਹੇ ਨੇ ਲੋਕ।
ਕੋਈ ਪ੍ਰਬੰਧ ਨਹੀਂ ਹੈਗਾ ਜੀ?
ਕੋਈ ਪ੍ਰਬੰਧ, ਕੋਈ ਅਰੇਂਜਮੈਂਟ ਇੱਥੇ ਨਹੀਂ ਹੈ।
ਪਾਣੀ ਪੀਣ ਦਾ ਗੱਲ ਕਰੀਏ ਇੱਕ
ਹਾਂਜੀ, ਸੱਪ ਵੀ ਫੜੇ ਨੇ, ਤੁਸੀਂ ਆਪੇ ਦੇਖੋ, ਵੀਡੀਓ ਤੋਂ ਭੇਜ ਦਿਓ ਉਹਨਾਂ ਕੋਲ ਵੀ ਆਹ ਇੰਨਾ ਗੰਦ ਇੱਥੇ ਪਿਆ।
ਜਿਹੜੀ ਹੈਗੀਆਂ।
ਅਸੀਂ ਆਏ ਹਾਂ ਇੱਥੇ ਤੇ ਕਾਫੀ ਮਾੜਾ ਹਾਲ ਆ। ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ, ਅੰਦਰ ਵਾਲਿਆਂ ਚੋਂ ਮੁਸ਼ਕ ਮਾਰਦਾ, ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੂਲਰ ਨੇ ਉਹ ਬੰਦ ਪਏ ਨੇ। ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ। ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ, ਉਹਨਾਂ ਨੂੰ ਵੀ ਕਿਹਾ ਵੀ ਕਰਵਾਓ, ਕਹਿੰਦੇ ਮੈਂ ਹੁਣੇ ਆਇਆ, ਥੋੜ੍ਹੇ ਦਿਨ ਹੋਏ ਆ, ਸਾਡੇ ਕੋਲ ਸਟਾਫ ਦੀ ਕਮੀ ਆ, ਅਸੀਂ ਸਟਾਫ ਲਿਖ ਕੇ ਦਿੱਤਾ। ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ, ਉਹ ਕਹਿ ਕੇ ਗਏ ਸੀ ਇਹਨੂੰ ਨਮੂਨੇ ਦੀ ਅਸੀਂ ਬਣਾਵਾਂਗੇ, ਪਰ ਉਹ ਨਮੂਨਾ ਸਾਨੂੰ ਤਾਂ ਦੀਂਦਾ ਨਹੀਂ। ਐਡਾ ਐਡਾ ਘਾਹ ਹੋਇਆ ਹੋਇਆ, ਕੋਠੇ ਡਿੱਗਣ ਵਾਲੇ ਹੋਏ ਪਏ ਆ। ਆ ਵੀਡੀਓ ਦਿਖਾ ਦਿੱਤੀਆਂ ਜਾਣ, ਜਿਹੜੇ ਉਹ ਸੱਪਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਦੇਖੀਆਂ ਜਾ ਸਕਦੀਆਂ। ਕਿਸੇ ਦੇ ਵੀ ਸੱਪ ਅਫਸਰ ਦੇ ਵੀ ਲੜ ਸਕਦਾ, ਆਮ ਬੰਦੇ ਦੇ ਵੀ ਲੜ ਸਕਦਾ, ਕਿਸੇ ਦੀ ਜਾਨ ਜਾ ਸਕਦੀ ਆ। ਇੱਥੇ ਆਪਣੇ ਪਿੰਡਾਂ ਤੋਂ ਜਿਹੜੇ ਨੰਬਰਦਾਰ, ਸਰਪੰਚ ਜਾਂ ਪੇਪਰ ਭਰਨ ਆਏ ਹੋਏ ਸੀਗੇ, ਉਹਨਾਂ ਦਾ ਕਾਫੀ ਰਸ਼ ਸੀਗਾ, ਕਿਤੇ ਵੀ ਕੁਛ ਘਟਨਾ ਵਾਪਰ ਸਕਦੀ ਸੀਗੀ।
ਸੱਪ ਕੱਲ੍ਹ ਰਾਤੀ ਆਇਆ ਸੀਗਾ ਬਾਹਰ ਬਰਾਂਡੇ 'ਚ ਸਾਡੇ ਸੇਵਾਦਾਰਾਂ ਨੇ ਦੇਖਿਆ ਅਤੇ ਇਸ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਪੇਰਾ ਬੁਲਾਇਆ ਸੀ ਅਤੇ ਸੱਪ ਕਢਵਾਇਆ। ਹਾਂਜੀ ਸਰ, ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉੱਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਹਾਂ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਅਤੇ ਜਿਹੜਾ ਸਫਾਈ ਦਾ ਕੰਮ ਆ, ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਈਦੀ ਆ, ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ, ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ। ਅਤੇ ਦੂਸਰਾ, ਅਸੀਂ ਈਓ ਸਾਹਿਬ ਨੂੰ ਸਾਡੇ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਦੋ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ। ਬਾਥਰੂਮਾਂ ਦੀ ਪ੍ਰੋਬਲਮ ਜ਼ਰੂਰ ਹੈਗੀ ਆ ਜੀ। ਬਾਥਰੂਮਾਂ ਨੂੰ ਬਾਹਰ ਜਿਹੜੇ ਪਬਲਿਕ ਆ ਵੀ ਉਹ ਫਿਰ ਮਿਸਯੂਜ ਕਰ ਜਾਂਦੇ ਨੇ, ਉਸ ਕਰਕੇ ਉਹਨਾਂ ਦੇ ਬੰਦ ਹੋ ਜਾਂਦੀ ਆ, ਬਲੋਕੇਜ ਹੋ ਜਾਂਦੀ ਆ। ਜਿਹੜਾ ਅੰਦਰ ਬਾਥਰੂਮ ਆ, ਉਹ ਸਵੀਪਰ ਨਾ ਹੋਣ ਕਰਕੇ ਹੀ ਸਫਾਈ ਨਹੀਂ ਹੁੰਦੀ ਹੈਗੀ, ਇਸ ਕਰਕੇ ਹੀ ਪ੍ਰੋਬਲਮ ਹੈ।